ਨਹੀਂ ਹੈਗਾ ਆਪਣਾ, ਹੈਨਾ?
ਨਾਲੇ ਹੁਣ ਕਿਹੜਾ ਰੋਜ਼ ਇੱਥੇ ਆਉਣਾ ਹੈ।
ਨਾਲੇ ਹਾਂ, ਇੱਕ ਵਾਰ ਆ ਗਏ। ਇੱਕ ਦੇ ਬੰਦੇ ਦਾ ਤਾਂ ਫਿਰ ਔਖਾ।
ਇੱਕ ਵਾਰ ਆਉਣਾ ਤੇ
ਹਾਂ, ਮੈਂ ਤੇਰੇ ਵਰਗੀ ਦੱਸ ਸਕਦੀ ਹਾਂ, ਹੈਨਾ?
ਬਸ ਹੀ ਨਿਕਲ ਹੁੰਦਾ ਹੁੰਦਾ ਘਰਾਂ ਚੋਂ ਤਾਂ ਇੱਕ ਵਾਰ ਪਤਾ ਨਹੀਂ ਕਿਵੇਂ ਮੈਂ ਨਿਕਲ ਗਿਆ।
ਘਰਾਂ ਚੋਂ ਸੱਚੀ ਗੱਲ ਆ। ਕੱਲੀ ਤਾਂ ਮੈਂ ਨਹੀਂ ਬੈਠਦੀ ਹੈਗੀ, ਜਾਂ ਹੁਣ ਮੈਂ ਕਿੰਨੀ ਵਾਰ ਆਉਂਦੀ, ਮੈਂ ਨਾਲ ਜਾਂਦੀ ਹਾਂ ਅਗਲੇ ਦੇ। ਮਗਰੋਂ ਬੰਦੇ ਦਾ ਕੁਝ ਉਹ ਹੁੰਦਾ। ਉਹਨੇ ਨਾਲ ਹੀ ਸਾਨੂੰ 11 ਜਾਣਿਆਂ ਨੂੰ ਸੁੰਨਿਆ ਹੋਇਆ ਸੀ ਦੇ ਵਿੱਚ ਚੀਕੜੇ ਪਏ ਤੇ। ਉਹ ਤਾਂ ਆਪਾਂ ਖੁੱਲੜ ਹੁੰਦੇ ਆ।
ਹਰੀਆਲ ਬਹੁਤ ਹੈ। ਇਹ ਜਿਸ ਸਥਾਨ ਦੇ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸੀਤਲ ਕੁੰਡ ਸਾਹਿਬ ਹੈ ਜੀ। ਸ਼ਹਿਰ ਹੈਗਾ ਰਾਜਗੀਰ, ਸਟੇਟ ਹੈਗੀ ਆ ਪਟਨਾ ਸਾਹਿਬ। ਸੋ ਇੱਥੇ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਸਮੇਂ ਆਏ ਸੀ। ਤੇ ਜਿਹੜਾ ਤੁਸੀਂ ਆਲੇ ਦੁਆਲੇ ਪਹਾੜ ਦੇਖ ਰਹੇ ਹੋ, ਇਹ ਪਹਾੜ ਨਹੀਂ, ਇਹ ਰਾਜੇ ਜਰਾਸੰਧ ਦਾ ਕਿਲ੍ਹਾ ਤੀ, ਜੋ ਕਿ ਹੁਣ ਢਹਿ ਢੇਰੀ ਹੋ ਗਿਆ। ਲੱਗਦਾ ਇਹ ਪਹਾੜ ਆ, ਪਰ ਪਹਿਲੀ ਉਦਾਸੀ ਸਮੇਂ ਗੁਰੂ ਜੀ ਇਸ ਸਥਾਨ 'ਤੇ ਆਏ ਸੀ। ਇਸ ਸਥਾਨ 'ਤੇ ਗੁਰੂ ਜੀ ਆ ਕੇ ਬਿਰਾਜੇ ਤੇ ਇੱਥੇ ਗੁਰੂ ਜੀ ਆ ਕੇ ਕੀਰਤਨ ਕਰਨ ਲੱਗੇ। ਕੀਰਤਨ ਕਰਦਿਆਂ ਨੂੰ ਸੁਣ ਕੇ ਆਲੇ ਦੁਆਲੇ ਦੇ ਲੋਕ ਉਹਨਾਂ ਗੁਰੂ ਜੀ ਪਾਸ ਆਏ। ਇੱਥੇ ਜੋ ਚਸ਼ਮੇ ਦੀ ਕੁੰਡ ਤੀ ਜਿਹੜੇ, ਉਹਨਾਂ ਵਿੱਚੋਂ ਗਰਮ ਪਾਣੀ ਨਿਕਲਦਾ ਸੀ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਇੱਥੇ ਕੋਈ ਸੀਤਲ ਕੁੰਡ, ਠੰਡਾ ਪਾਣੀ ਵੀ ਧਰਤੀ 'ਚੋਂ ਕੱਢੋ। ਤਾਂ ਗੁਰੂ ਜੀ ਨੇ ਗਰਮ ਕੁੰਡ ਵੱਲ ਇਸ਼ਾਰਾ ਕਰਕੇ ਕਿਹਾ ਕਿ ਇੱਥੋਂ ਹੀ ਸੀਤਲ ਜਲ ਨਿਕਲਿਆ ਕਰੂਗਾ। ਉਸੇ ਸਮੇਂ ਤੋਂ ਇਸ ਕੁੰਡ ਵਿੱਚੋਂ ਸੀਤਲ ਜਲ ਨਿਕਲ ਰਿਹਾ ਹੈ। ਤੇ ਇੱਥੇ 22 ਕੁੰਡ ਨੇ, ਜਿਨ੍ਹਾਂ 'ਚੋਂ 21 ਕੁੰਡ ਗਰਮ ਪਾਣੀ ਦੇ ਨੇ ਤੇ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਵਿਖੇ ਸੀਤਲ ਕੁੰਡ ਆ, ਉਹ 'ਚੋਂ ਠੰਡਾ ਪਾਣੀ ਜਾਣੀ ਕਿ ਸੀਤਲ ਪਾਣੀ ਨਿਕਲ ਰਿਹਾ ਅੱਜ ਵੀ। ਸੋ ਇਹ ਤੀ ਇੱਥੋਂ ਦਾ ਇਤਿਹਾਸ। ਤੁਸੀਂ ਵੀ ਆ ਕੇ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਨੇ ਜੀ। ਇਹ ਸਟੇਟ ਹੈਗੀ ਜੀ ਆਪਣੇ ਬਿਹਾਰ ਤੇ ਜ਼ਿਲ੍ਹਾ ਹੈਗਾ ਰਾਜਗੀਰ। ਇਹ ਸਾਹਮਣੇ ਜੀ ਯਾਤਰੀ ਨਿਵਾਸ ਆ, ਇੱਥੇ ਤੁਸੀਂ ਠਹਿਰ ਸਕਦੇ ਹੋ। ਤੇ ਇਹਦੇ ਨਾਲ ਹੀ ਇਹ ਜੋੜਾ ਘਰ ਆ। ਤੇ ਇੱਧਰ ਆ ਜੀ ਪਾਰਕਿੰਗ, ਜਿੱਥੇ ਆਪਣੀਆਂ ਗੱਡੀਆਂ ਤੁਸੀਂ ਖੜ੍ਹੀਆਂ ਕਰ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਸ੍ਰੀ ਪਟਨਾ ਸਾਹਿਬ ਤੋਂ 100 ਕਿਲੋਮੀਟਰ ਦੀ ਦੂਰੀ 'ਤੇ ਸੁਸ਼ੋਭਿਤ ਹੈ। ਸ਼ਹਿਰ ਹੈਗਾ ਜੀ ਰਾਜਗੀਰ, ਸਟੇਟ ਹੈਗੀ ਆ ਬਿਹਾਰ। ਸੋ ਆਜੋ ਤੁਹਾਨੂੰ ਹੁਣ ਉਹ ਸੀਤਲ ਕੁੰਡ ਦਿਖਾਉਂਦੇ ਹਾਂ, ਜਿੱਥੋਂ ਸੀਤਲ ਜਲ ਨਿਕਲਦਾ ਹੈ। ਤਾਂ ਉਸ ਤੋਂ ਬਾਅਦ ਉਹਨੂੰ ਗਰਮ ਕੁੰਡ ਵੀ ਦਿਖਾਵਾਂਗੇ, ਜਿੱਥੋਂ ਗਰਮ ਪਾਣੀ ਨਿਕਲਦਾ ਹੈ।
ਇਹ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਆ ਸੀਤਲ ਕੁੰਡ, ਜੋ ਗੁਰੂ ਨਾਨਕ ਦੇਵ ਜੀ ਨੇ ਪ੍ਰਗਟ ਕੀਤਾ ਸੀ। ਪਹਿਲੀ ਉਦਾਸੀ ਸਮੇਂ ਗੁਰੂ ਜੀ ਇਸ ਸਥਾਨ ਤੇ ਆਏ ਸੀ। ਇਹ ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸੀਤਲ ਕੁੰਡ ਜੋ ਗੁਰੂ ਨਾਨਕ ਦੇਵ ਜੀ ਨੇ ਪ੍ਰਗਟ ਕੀਤਾ ਸੀ। ਇਹ ਠੰਡੇ ਜਲ ਦਾ ਕੁੰਡ ਆ। ਜਿਹੜੇ ਬਾਕੀ ਦੇ ਇੱਥੇ 22 23 ਕੁੰਡ ਨੇ, ਉਹ ਸਾਰੇ ਹੀ ਗਰਮ ਕੁੰਡ ਨੇ ਜੀ।